ਕੀ ਕਰਨਗੇ ਜੇਲ੍ਹਾਂ ਥਾਣੇ? ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ! ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਰਕਾਰਾਂ ਤੋਂ ਨਾ ਚਾਹ ਕਰੋ, ਸਰਕਾਰਾਂ ਤੋਂ ਨਾ ਚਾਹ ਕਰੋ।
ਕੀ ਡਿਮਾਂਡਸ ਹੈਗੀਆਂ ਨੇ ਤੁਹਾਡੀਆਂ ਜਿਹਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ (ਪੰਜਾਬ) ਵੱਲੋਂ ਕੀਤਾ ਜਾ ਰਿਹਾ। ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵਿੱਚ ਵੱਖ-ਵੱਖ ਜਥੇਬੰਦੀਆਂ ਕੰਮ ਕਰਦੀਆਂ ਨੇ। ਇਹ ਪੁਰਾਣੇ ਸਮੇਂ ਵਿੱਚ ਪਹਿਲਾਂ ਜਦੋਂ ਬਾਦਲ ਸਰਕਾਰ ਸੀ, ਉਸ ਵੇਲੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਸੀ ਬਣਾਇਆ ਸੀ। ਉਦੋਂ 2016 ਦੇ ਵਿੱਚ ਇੱਕ ਐਕਟ ਪਾਸ ਕਰਾਇਆ ਸੀ। ਉਸ ਐਕਟ ਨੂੰ ਲਾਗੂ ਕਰਨ ਤੋਂ ਸਰਕਾਰ, ਜਿਹੜੀ ਨਵੀਂ ਸਰਕਾਰ ਹੈ, ਕੈਪਟਨ ਸਰਕਾਰ, ਉਹ ਭੱਜ ਰਹੀ ਆ। ਸਾਡੀ ਅੱਜ ਦੀ ਮੇਨ ਡਿਮਾਂਡ ਇਹੀ ਹੈ ਕਿ 2016 ਦੇ ਐਕਟ ਨੂੰ ਲਾਗੂ ਕੀਤਾ ਜਾਵੇ, ਉਸ ਵਿੱਚ ਰਹਿੰਦੀਆਂ ਕੈਟਾਗਰੀਆਂ ਨੂੰ ਸ਼ਾਮਲ ਕੀਤਾ ਜਾਵੇ, ਜਿਨ੍ਹਾਂ ਵਿੱਚ ਜਿਹੜੀਆਂ ਕੈਟਾਗਰੀਆਂ ਆਊਟਸੋਰਸਿੰਗ ਦੇ ਕੰਮ ਕਰਦੀਆਂ ਸੀ, ਉਹਨਾਂ ਚੋਂ ਕਾਫੀ ਜਿਹੜੀਆਂ ਕੈਟਾਗਰੀਆਂ ਸੀ ਉਹ ਰਹਿ ਗਈਆਂ ਸੀ। ਸਾਡੀ ਮੇਨ ਡਿਮਾਂਡ ਇਹੀ ਹੈ ਕਿ ਉਹਨਾਂ ਕੈਟਾਗਰੀਆਂ ਨੂੰ ਸ਼ਾਮਲ ਕਰਕੇ ਤੁਰੰਤ 2016 ਦੇ ਐਕਟ ਨੂੰ ਲਾਗੂ ਕੀਤਾ ਜਾਵੇ।
ਕਿਹੜੀ ਕਿਹੜੀਆਂ ਕੈਟਾਗਰੀਆਂ ਨੇ ਔਰ ਕਿਹੜੇ ਕਿਹੜੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਇੱਥੇ ਅੱਜ ਆਈਆਂ ਨੇ?
ਮੁਲਾਜ਼ਮ ਜਥੇਬੰਦੀਆਂ ਵਿੱਚ ਜਲ ਸਪਲਾਈ, ਸੈਨੀਟੇਸ਼ਨ, ਪਾਵਰਕਾਮ, ਮਨਰੇਗਾ, ਵੱਖ-ਵੱਖ ਤਰ੍ਹਾਂ ਦੀਆਂ ਸਾਡੇ ਕੋਲ 15 ਜਥੇਬੰਦੀਆਂ ਇਸ ਟਾਈਮ ਇੱਥੇ ਪਹੁੰਚੀਆਂ ਨੇ, ਜਿਹਦੇ ਵਿੱਚ ਪਨਬਸ ਆ, ਸੀਵਰੇਜ ਬੋਰਡ ਆ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ। 15 ਜਥੇਬੰਦੀਆਂ ਲਗਭਗ ਨੇ ਜਿਹੜੀਆਂ ਇੱਥੇ ਇਸ ਟਾਈਮ ਪਹੁੰਚੀਆਂ ਨੇ। ਉਹ ਜਥੇਬੰਦੀਆਂ ਇੱਕੋ ਮੰਗ ਤੇ ਇੱਕੋ ਮੰਚ ਤੇ ਇਕੱਠੀਆਂ ਹੋਈਆਂ ਨੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵਿੱਚ।
ਕੀ ਸਰਕਾਰ ਵੱਲੋਂ ਜਿਹੜਾ ਤੁਸੀਂ ਪਹਿਲਾਂ ਵੀ ਡਿਮਾਂਡ ਰੱਖੀਆਂ ਗਈਆਂ ਕਿ ਹਲੇ ਤੱਕ ਹੱਲ ਨਹੀਂ ਹੋਇਆ?
ਬਿਲਕੁਲ ਨਹੀਂ ਜੀ, ਸਰਕਾਰ ਵੱਲੋਂ ਵਾਰ-ਵਾਰ ਲਾਰੇ ਲਾਏ ਜਾ ਰਹੇ ਹੈ ਕਿ ਕੈਬਨਿਟ ਕਮੇਟੀ ਬਣਾਈ ਜਾ ਰਹੀ ਹੈ ਜਿਹੜੀ ਐਕਟ ਸੋਧ ਕਰ ਰਹੀ ਆ। ਐਕਟ 'ਚ ਸੋਧ ਕਰਨ ਦੀ ਲੋੜ ਹੀ ਨਹੀਂ, ਉਹ ਐਕਟ ਨੂੰ ਲਾਗੂ ਕੀਤਾ ਜਾਵੇ ਤੇ ਰਹਿੰਦੀਆਂ ਕੈਟਾਗਰੀਆਂ ਨੂੰ ਉਹਦੇ ਸ਼ਾਮਲ ਕੀਤਾ ਜਾਵੇ।
ਜੇਕਰ ਨਾ ਨਹੀਂ ਹੁੰਦਾ ਇਹ ਫਿਰ ਕਿਸ ਤਰੀਕੇ ਦੀ ਤੁਹਾਡੇ ਵੱਲੋਂ ਅੱਗੇ ਮੁਹਿੰਮ?
ਜੇਕਰ ਸਰਕਾਰ ਵੱਲੋਂ ਜਿਹੜਾ ਐਕਟ ਆ 2016, ਉਹ ਐਕਟ ਨਹੀਂ ਲਾਗੂ ਕੀਤਾ ਜਾਂਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ 7 ਤਰੀਕ ਨੂੰ ਅਸੀਂ ਲੁਧਿਆਣੇ ਵਿਖੇ ਆਪਣੀ ਮੀਟਿੰਗ ਕਰਕੇ ਉਸ ਤੋਂ ਬਾਅਦ ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ, ਜਿਸ ਵਿੱਚ ਮੰਤਰੀਆਂ ਦੇ ਘਿਰਾਓ ਤੱਕ ਦਾ ਸ਼ਾਮਲ ਹੋ ਸਕਦਾ ਜੀ।
ਮੇਰਾ ਨਾਮ ਕੁਲਦੀਪ ਸਿੰਘ ਬੁੱਢੇਵਾਲ। ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ (ਪੰਜਾਬ) ਦਾ ਜਿਹੜਾ ਸੰਘਰਸ਼ ਦਾ ਬਿਗਲ ਵਜਾਇਆ, ਕਿਉਂਕਿ ਪੰਜਾਬ ਸਰਕਾਰ ਐਕਟ 2016 ਜਿਹੜਾ ਪਿਛਲੀ ਅਕਾਲੀ ਭਾਜਪਾ ਸਰਕਾਰ ਮੌਕੇ ਬਣਾਇਆ ਸੀ, ਉਹਨੂੰ ਲਾਗੂ ਨਹੀਂ ਕਰ ਰਹੀ ਔਰ ਉਹਦੇ ਵਿੱਚ ਜਿਹੜੀਆਂ ਰਹਿੰਦੀਆਂ ਕੈਟਾਗਰੀਆਂ ਉਹਨਾਂ ਨੂੰ ਸ਼ਾਮਲ ਨਹੀਂ ਕਰ ਰਹੀ ਔਰ ਜਿਹੜੀਆਂ ਕੈਟਾਗਰੀਆਂ ਉਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਪੰਜਾਬ ਸਰਕਾਰ ਬਾਹਰ ਕੱਢ ਰਹੀ ਹੈ, ਜਿਹਦੇ ਵਿਰੋਧ ਦੇ ਵਜੋਂ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ (ਪੰਜਾਬ) ਦੇ ਵੱਲੋਂ ਅੱਜ ਲੁਧਿਆਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ। ਇਹਦੇ ਵਿੱਚ ਪੰਜਾਬ ਦੀਆਂ ਕੁੱਲ 12 ਜਥੇਬੰਦੀਆਂ ਨੇ, ਜਿਹਦੇ ਵਿੱਚ ਜਲ ਸਪਲਾਈ ਯੂਨੀਅਨ, ਪਨਬਸ, ਪਾਵਰਕਾਮ, ਮਨਰੇਗਾ, ਸੀਵਰੇਜ ਬੋਰਡ ਔਰ NHM, SS Ramsa ਦੇ ਆਰਕ ਯੂਨੀਅਨ ਔਰ ਬਠਿੰਡਾ ਥਰਮਲ ਦੇ ਆਗੂ ਇੱਥੇ ਪਹੁੰਚੇ ਨੇ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਆਉਣ ਵਾਲੀ 7 ਅਪ੍ਰੈਲ ਦੀ ਸਾਡੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ (ਪੰਜਾਬ) ਦੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਜਿਹੜਾ ਤਿੱਖਾ ਪ੍ਰੋਗਰਾਮ ਕਰਾਂਗੇ।
ਸੂਬਾ ਆਗੂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵਰਿੰਦਰ ਸਿੰਘ। ਜਿਹੜਾ ਅੱਜ ਦਾ ਸਾਡਾ ਧਰਨਾ ਤੇ ਰੋਸ ਰੈਲੀ ਹੈ, ਜਿਹੜੀ ਅੱਜ ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਤੱਕ ਮੰਗਾਂ ਨੇ ਵੀ ਜਿਹੜੀਆਂ ਕੱਚੇ ਕਾਮੇ ਲਗਾਤਾਰ ਤੋਂ ਚਾਹੇ ਆਊਟਸੋਰਸਿੰਗ ਰਾਹੀਂ ਹੋਣ, ਚਾਹੇ ਪ੍ਰੋਪਰ ਚੈਨਲ ਹੋਣ, ਵੀ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜਿਹੜਾ ਅਕਾਲੀ ਭਾਜਪਾ ਸਰਕਾਰ 2016 ਐਕਟ ਬਣਾ ਕੇ ਗਈ ਸੀ, ਉਹਨੂੰ ਲਾਗੂ ਕਰਨ ਦੀ ਬਜਾਏ ਕੈਪਟਨ ਸਰਕਾਰ ਉਸ ਐਕਟ ਦੇ ਵਿੱਚ ਉਹ ਐਕਟ ਨੂੰ ਤੋੜ ਰਹੀ ਆ ਤੇ ਜਿਹੜੀਆਂ ਉਹਦੇ ਵਿੱਚ ਰਹਿੰਦੀਆਂ ਕੈਟਾਗਰੀਆਂ, ਜਿਹੜੇ 25 25 30 30 ਸਾਲਾਂ ਤੋਂ ਕੰਮ ਕਰਦੇ ਨੇ, ਚਾਹੇ ਉਹ ਕਿਸੇ ਵੀ ਵਿਭਾਗ ਦੇ ਨੇ, ਉਹ ਕੈਟਾਗਰੀ ਨੂੰ ਸ਼ਾਮਲ ਨਹੀਂ ਕਰ ਰਹੀ। ਇਸ ਕਰਕੇ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ ਵੀ 2016 ਐਕਟ ਲਾਗੂ ਕੀਤਾ ਜਾਵੇ, ਉਹਦੇ 'ਚ ਰਹਿੰਦੀਆਂ ਕੈਟਾਗਰੀਆਂ ਸ਼ਾਮਲ ਕੀਤੀਆਂ ਜਾਣ। ਜੇਕਰ ਸਰਕਾਰ ਨੇ ਸਾਡੀ ਆਉਣ ਵਾਲੇ ਦਿਨਾਂ 'ਚ ਮੰਗਾਂ ਨਾ ਮੰਨੀਆਂ, ਸਰਕਾਰ ਇਹ ਭੁੱਲ ਜੇ ਵੀ ਜਿਹੜਾ ਚੋਣ ਜਾਬਤਾ ਲੱਗਾ ਜਾਂ ਚੋਣ ਜਾਬਤੇ ਦੇ ਬਹਾਨੇ ਅਸੀਂ ਇਹ ਟਾਈਮ ਟਪਾ ਜਾਂਗੇ, ਅਸੀਂ ਚੋਣ ਜਾਬਤੇ ਵਾਲੇ ਪ੍ਰੋਗਰਾਮਾਂ ਦੇ ਆਉਣ ਵਾਲੇ ਸੰਘਰਸ਼ ਕਰਾਂਗੇ। 7 ਤਰੀਕ ਨੂੰ ਸਾਡੀ ਠੇਕਾ ਮੁਲਾਜ਼ਮ ਮੋਰਚੇ ਦੀ ਮੀਟਿੰਗ ਆ, ਉਹਦੇ 'ਚ ਅਸੀਂ ਮੰਤਰੀਆਂ ਦੇ ਘੇਰ ਘਰਈਏ ਚੱਲਣਗੇ, ਉਹ ਚੋਣ ਜਾਬਤੇ ਦੇ ਵਿੱਚ ਹੀ ਅਸੀਂ ਕਰਾਂਗੇ।
ਕੈਮਰਾਮੈਨ ਨੰਨਾ ਫਿਲੌਰ ਦੇ ਨਾਲ ਆਰਤੀ ਦੀ ਰਿਪੋਰਟ, breaking news punjab.